ਜੋਤਿ ਰਾਮ ਨਿਯੁਕਤ ਹੋਏ ਫਿਲੌਰ ਨੰਗਲ ਪਿੰਡ ਦੇ ਪ੍ਰਧਾਨ, ਪਾਥ ਆਫ ਜਸਟੀਸ ਸੋਸਾਇਟੀ ਵੱਲੋਂ ਵਧਾਈਆਂ। ਮਿਤੀ 21 ਸਤੰਬਰ 2025, ਫਿਲੌਰ ਪਾਥ ਆਫ ਜਸਟੀਸ ਸੋਸਾਇਟੀ ਪੰਜਾਬ registered ਵੱਲੋਂ ਇੱਕ ਮਹੱਤਵਪੂਰਨ ਫੈਸਲਾ ਲਿਆ ਗਿਆ ਹੈ। ਸੋਸਾਇਟੀ ਦੇ ਚੇਅਰਮੈਨ ਸ਼੍ਰੀ ਪਰੀਸ਼ਿਤ ਅਹਲੂਵਾਲੀਆ ਨੇ ਅੱਜ ਐਲਾਨ ਕੀਤਾ ਕਿ ਜੋਤਿ ਰਾਮ ਨੂੰ ਨੰਗਲ ਪਿੰਡ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਤੇ ਚੇਅਰਮੈਨ ਸਮੇਤ ਪੂਰੀ ਟੀਮ ਵੱਲੋਂ ਜੋਤਿ ਰਾਮ ਨੂੰ ਵਧਾਈਆਂ ਦਿੱਤੀਆਂ ਗਈਆਂ। ਕਾਰਜਕ੍ਰਮ ਦੌਰਾਨ ਵਿਸ਼ੇਸ਼ ਤੌਰ ਤੇ ਮਹਾਰਾਸ਼ਟਰੀ ਸ਼੍ਰੀ ਹਰੀਸ਼ ਚੌਧਰੀ, ਕਾਂਗਰਸ ਆਗੂ ਰਜਨੀ ਵਾਲੀਆ, ਸਕੱਤਰ ਪ੍ਰਭਾ ਵਾਲੀਆ, ਕਿਰਪਾਲ ਕੌਰ, ਰਾਜਵੀਰ ਸਿੰਘ, ਸੁਵਿੰਦਰ ਕੌਰ, ਨਿਰਮਲ ਕੁਮਾਰ, ਸ਼ੋਭਾ ਰਾਣੀ, ਰਾਜੇਸ਼ ਕੁਮਾਰ ਬਿਸ਼ਟ, ਪਿੰਡ ਦਾਰਾਪੁਰ ਤੋਂ ਸਾਬੀ ਬੰਗੜ, ਇੰਦਰਜੀਤ ਅਤੇ ਪ੍ਰੈਸ ਰਿਪੋਰਟਰ ਡਿੰਪਲ ਕੁਮਾਰ ਸਮੇਤ ਹੋਰ ਸ਼ਖਸੀਅਤਾਂ ਮੌਜੂਦ ਸਨ। ਸਭ ਨੇ ਨਵੇਂ ਪ੍ਰਧਾਨ ਜੋਤਿ ਰਾਮ ਨੂੰ ਆਪਣੀਆਂ ਸ਼ੁਭਕਾਮਨਾਵਾਂ ਦਿੰਦਿਆਂ ਉਮੀਦ ਜਤਾਈ ਕਿ ਉਹ ਪਿੰਡ ਦੇ ਵਿਕਾਸ ਅਤੇ ਸਮਾਜਿਕ ਭਲਾਈ ਲਈ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਆਓ ਹੁਣ ਸੁਣਦੇ ਹਾਂ ਕਿ ਨਵੇਂ ਨਿਯੁਕਤ ਪ੍ਰਧਾਨ ਜੋਤਿ ਰਾਮ ਦਾ ਇਸ ਮੌਕੇ ਤੇ ਕੀ ਕਹਿਣਾ ਹੈ।
ਮੇਰਾ ਨਾਮ ਜੀ ਜੋਤੀ ਰਾਮ ਆ, ਮੈਂ ਫਿਲੌਰ ਤੋਂ ਨੰਗਲ ਤੋਂ ਆ ਜੀ।
ਤੇ ਅੱਜ ਜਿਹੜੇ ਅੱਜ ਪ੍ਰੋਗਰਾਮ ਹੋਇਆ ਵਾ ਤੁਹਾਡਾ ਉਰੇ, ਕਿਸ ਬੇਸ ਤੇ ਹੋਇਆ ਵਾ?
ਅੱਜ ਸਾਡੇ ਕੋਲ ਜਲੰਧਰ ਦੇ ਆਪਣੇ ਪ੍ਰਧਾਨ ਸਾਹਿਬ, ਸਾਡੇ ਕੋਲ ਚੇਅਰਮੈਨ ਸਾਹਿਬ ਆਏ ਹੋਏ ਸੀਗੇ। ਪਾਥ ਆਫ ਜਸਟਿਸ ਸੋਸਾਇਟੀ ਪੰਜਾਬ ਰਜਿਸਟਰ ਦੇ ਆਪਣੇ ਚੇਅਰਮੈਨ ਸਾਡੇ ਕੋਲ ਆਏ ਹੋਏ ਸੀਗੇ ਤੇ ਅਸੀਂ ਉਸ ਟੀਮ ਦੇ ਮੈਂਬਰ ਆ ਤੇ ਸਾਨੂੰ ਅੱਜ ਇੱਕ ਪੱਤਰ ਦੇ ਕੇ ਗਏ ਹੋਏ ਆ। ਤੇ ਜਿੱਦਾਂ ਕਿ ਸਾਡੇ ਫਿਲੌਰ ਏਰੀਏ ਦੇ ਵਿੱਚ ਬਹੁਤ ਸਮੱਸਿਆ ਆ ਰਹੀਆਂ ਆ, ਜਿੱਦਾਂ ਮਤਲਬ ਕਈ ਲੋਕਾਂ ਦੇ ਕੋਲ ਆ ਬਾਰਿਸ਼ ਦੇ ਕਰਕੇ ਬਹੁਤ ਸਥਿਤੀ ਮਾੜੀ, ਆਪਣੇ ਕਈਆਂ ਦੇ ਆਪਣੇ ਬਾਲੇ ਤੇ ਛੱਤਾਂ ਚੋ ਕੇ ਕਈਆਂ ਦੇ ਛੱਤਾਂ ਵੀ ਡਿੱਗ ਗਈਆਂ ਆ। ਤੇ ਜਿੱਦਾਂ ਸਾਡੇ ਫਿਲੌਰ ਏਰੀਏ ਦੇ ਵਿੱਚ ਆਪਣੇ ਲਾਈਟ ਦੀ ਸਮੱਸਿਆ ਬਹੁਤ ਆ ਰਹੀ ਆ, ਜਿੱਦਾਂ ਸੀਸੀਟੀਵੀ ਕੈਮਰੇ ਸਾਡੇ ਕੋਲ ਚੱਲਦੇ ਨਹੀਂ ਹੈ, ਆਫ ਪਏ ਹੋਏ ਆ। ਤੇ ਇਹਨਾਂ ਦੇ ਕਰਕੇ ਸਾਡੇ ਫਿਲੌਰ ਦੇ ਵਿੱਚ ਮਤਲਬ ਮਾੜੇ ਅਨਸਰ, ਜਿੱਦਾਂ ਆਪਣੇ ਚੋਰ, ਸਨੈਚਰ, ਇਹ ਚੀਜ਼ ਦਾ ਸਾਡੇ ਫਿਲੌਰ ਏਰੀਏ ਦੇ ਵਿੱਚ ਬਹੁਤ ਵਾਧਾ ਹੋ ਰਿਹਾ ਹੈ। ਤੇ ਅਸੀਂ ਚੇਅਰਮੈਨ ਸਾਹਿਬ ਉਹਨਾਂ ਨੂੰ ਇਹ ਗੱਲਾਂ ਉਹਨਾਂ ਨੂੰ ਦੱਸੀਆਂ, ਉਹਨਾਂ ਦੇ ਧਿਆਨ ਦੇ ਵਿੱਚ ਲੈ ਕੇ ਆਏ ਤੇ ਉਹ ਅੱਜ ਸਾਨੂੰ ਵਿਸ਼ਵਾਸ ਦੇ ਕੇ ਗਏ ਹੋਏ ਆ ਵੀ ਅਸੀਂ ਜਿਹੜੇ ਵੀ ਤੁਹਾਡੇ ਕੰਮ ਆ ਤੇ ਪਹਿਲ ਦੇ ਆਧਾਰ ਤੇ ਕਰਵਾਵਾਂਗੇ ਅਸੀਂ।
ਤੁਹਾਡਾ ਇਹਦੇ ਵਿੱਚ ਕੀ ਰੋਲ ਹੈ ਜੀ?
ਸਾਡਾ ਇਸ ਦੇ ਵਿੱਚ ਆ ਤੇ ਜਿੱਦਾਂ ਸਾਡੇ ਚੇਅਰਮੈਨ ਸਾਹਿਬ ਜੀ ਦੇ ਸਾਡੇ ਨਾਲ ਹੁਕਮ ਆਏ ਹੋਏ ਆ ਵੀ ਕੋਈ ਵੀ ਕੰਮ ਜਿੱਦਾਂ ਪੈਂਡਿੰਗ ਆ ਜਾਂ ਹੋ ਨਹੀਂ ਰਹੇ ਹੈਗੇ, ਤੇ ਉਹ ਸਾਨੂੰ ਭਰੋਸਾ ਅੱਜ ਦੇ ਕੇ ਗਏ ਹੋਏ ਆ ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਵਾਂਗੇ, ਕਿਸੇ ਨੂੰ ਵੀ ਕੋਈ ਪਰੇਸ਼ਾਨੀ ਮੁਸ਼ਕਲ ਆਉਂਦੀ ਆ ਤੇ ਅਸੀਂ ਉਹ ਪਹਿਲ ਦੇ ਆਧਾਰ ਤੇ ਹੱਲ ਅਸੀਂ ਕਰਵਾਵਾਂਗੇ।
ਜਿਵੇਂ ਦੇਖਿਆ ਜਾਂਦਾ ਵਾ ਜੇ ਬਾਰਿਸ਼ਾਂ ਦਾ ਮੌਸਮ ਸੀਗਾ ਤੇ ਲੇਕਿਨ ਲੋਕਾਂ ਦੀ ਛੱਤਾਂ ਚੋਈਆਂ ਗਈਆਂ ਨੇ, ਤੇ ਉਹਦੇ ਵਿੱਚ ਤੁਸੀਂ ਕਿੰਨਾ ਕੁ ਕਰੋਗੇ ਉਹਦੇ ਵਿੱਚ ਤੁਸੀਂ ਆਪਣਾ ਯੋਗਦਾਨ ਕਿੰਨਾ ਕੁ ਪਾਓਗੇ?
ਹਾਂਜੀ, ਬਹੁਤ ਅੱਛਾ ਤੁਹਾਡਾ ਸਵਾਲ ਆ। ਜਿੱਦਾਂ ਬਾਰਿਸ਼ ਦੇ ਵਿੱਚ ਬਹੁਤ ਹੀ ਕਈ ਮਤਲਬ ਪੀੜਤ ਪਰਿਵਾਰ ਸਾਡੀ NGO ਦੇ ਨਾਲ ਕੰਟੈਕਟ ਹੋਏ, ਜਿਹਨੇ ਸਾਨੂੰ ਮੈਸੇਜ ਵੀ ਭੇਜੇ। ਅਸੀਂ ਸਾਡੇ NGO ਦੇ ਵੱਲੋਂ ਜਿੱਦਾਂ ਜਲੰਧਰ ਏਰੀਆ ਹੋ ਗਿਆ, ਫਗਵਾੜਾ ਏਰੀਆ ਹੋ ਗਿਆ, ਉੱਥੇ ਸਾਡੀ NGO ਨੇ ਤੇ ਅਸੀਂ ਮਤਲਬ ਜਿਨ੍ਹਾਂ ਦੀ ਕੋਈ ਰਾਸ਼ਨ ਦੀ ਜ਼ਰੂਰਤ ਸੀਗੀ, ਅਸੀਂ ਆਪਣੇ ਰਾਸ਼ਨ ਵੀ ਮੁਹੱਈਆ ਕਰਾਇਆ। ਤੇ ਜੇ ਕਿਸੇ ਮੇਰੇ ਪਰਿਵਾਰਾਂ ਨੂੰ ਤਰਪਾਲਾਂ ਦੀ ਜ਼ਰੂਰਤ ਸੀਗੀ ਤੇ ਸਾਡੀ NGO ਨੇ ਉਹ ਵੀ ਪ੍ਰੋਵਾਈਡ ਕਰਵਾਈਆਂ। ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਕਿਸੇ ਨੂੰ ਵੀ ਆਉਂਦੀ ਆ ਤੇ ਅਸੀਂ ਉਹਨਾਂ ਦਾ ਮਤਲਬ ਸਾਥ ਦਿੰਦੇ ਆ, ਖੜਦੇ ਆ।
ਤੁਸੀਂ ਲਾਈਟ ਦਾ ਵੀ ਕਿਹਾ ਮੁੱਦਾ ਛੇੜਿਆ ਵਾ, ਲਾਈਟ ਦਾ ਮੁੱਦਾ ਕੀ ਹੈ? ਕਿੰਨੇ ਕੁ ਦਿਨਾਂ ਦੀ ਲਾਈਟ ਦੀ ਸਮੱਸਿਆ ਸੀਗੀ ਜਿਹੜੀ ਤੁਸੀਂ ਜਲਦੀ ਜਲਦੀ ਹੱਲ ਕਰ ਦੋਗੇ ਲੋਕਾਂ ਦੇ?
ਇਹ ਸਾਡੇ ਜਿੱਦਾਂ ਫਿਲੌਰ ਦੇ ਮੇਰੇ ਨਾਲ ਅੱਜ ਜਿੱਦਾਂ ਬੀਬੀਆਂ, ਭੈਣਾਂ, ਬਜ਼ੁਰਗ, ਮਾਤਾਵਾਂ ਕਾਫੀ ਮੇਰੇ ਨਾਲ ਅੱਜ ਆਏ ਹੋਏ ਸੀਗੇ ਤੇ ਉਹਨੇ ਫਿਰ ਅਲੱਗ-ਅਲੱਗ ਆਪਣੇ ਏਰੀਏ ਦਾ ਆਪਣੇ ਸਮੱਸਿਆ ਮੈਨੂੰ ਦੱਸੀਆਂ ਤੇ ਜਿੱਦਾਂ ਕਿ ਲਾਈਟ ਦੀ ਸਮੱਸਿਆ ਜ਼ਿਆਦਾ ਉਹ ਕਹਿ ਰਹੇ ਆ ਤੇ ਬਾਲੇ ਤੇ ਛੱਤਿਆਂ ਦੀ ਸਮੱਸਿਆ ਉਹ ਜ਼ਿਆਦਾ ਕਹਿ ਰਹੇ ਆ। ਤੇ ਅਸੀਂ ਸਾਡੇ ਚੇਅਰਮੈਨ ਸਾਹਿਬ ਹੋਣਾਂ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਜਿੰਨਾ ਵੀ ਜਲਦੀ ਹੋ ਸਕੇ ਇਹ ਅਸੀਂ ਪਹਿਲ ਦੇ ਆਧਾਰ ਤੇ ਲਾਈਟ ਦਾ ਤੇ ਬਾਲੇ ਛੱਤਾਂ ਜਿਹੜੀਆਂ, ਇਹਨਾਂ ਦੋ ਕੰਮਾਂ ਅਸੀਂ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ ਤੇ ਕਰਵਾਵਾਂਗੇ।
ਫਿਲੌਰ ਹਲਕੇ ਦੇ ਵਿੱਚ ਬੜਾ ਦੇਖਣ ਨੂੰ ਮਿਲਦਾ ਵਾ, ਜੋ ਨਸ਼ਈ ਲੜਕੇ ਨੇ, ਨੌਜਵਾਨ ਪੀੜ੍ਹੀ ਹੈ, ਉਹ ਨਸ਼ਾ ਕਰਦੀਆਂ ਨੇ, ਲਾਈਨਾਂ ਲਾਈਨ ਉਸ ਪਾਰ ਵੀ ਤੇ ਲਾਈਨ ਤੇ ਇਸ ਪਾਰ ਵੀ, ਉਹਦੇ ਬਾਰੇ ਕੀ ਉਪਰਾਲਾ ਕੀਤਾ ਜਾਊਗਾ ਤੁਹਾਡੇ ਵੱਲੋਂ?
ਉਹਦੇ ਬਾਰੇ ਅਸੀਂ ਆਪਣੇ ਸੀਨੀਅਰ ਚੇਅਰਮੈਨ ਦੇ ਨਾਲ ਅਸੀਂ ਇਹ ਵੀ ਗੱਲ ਕੀਤੀ ਹੋਈ ਸੀਗੀ ਵੀ ਜਿੱਦਾਂ ਸਾਡੇ ਚੋਰੀ ਦੀਆਂ ਵਾਰਦਾਤਾਂ ਬਹੁਤ ਦਿਨ ਪਰ ਦਿਨ ਮਤਲਬ ਵੱਧਦੀਆਂ ਜਾ ਰਹੀਆਂ ਆ ਤੇ ਇਹਨਾਂ ਨੂੰ ਠੱਲ੍ਹ ਪਾਉਣ ਦੇ ਲਈ ਤੇ ਸਾਡੇ ਚੇਅਰਮੈਨ ਹੁਣੀ ਸਾਨੂੰ ਆਪਣੇ ਵਿਸ਼ਵਾਸ ਕਰਕੇ ਗਏ ਹੋਏ ਆ ਵੀ ਅਸੀਂ ਇਹਦੇ ਉੱਤੇ ਵੀ ਕੋਈ ਚਰਚਾ ਕਰਾਂਗੇ। ਤੇ ਜਿੱਦਾਂ ਕਿ ਸਾਡੇ ਹੁਣ ਤੁਸੀਂ ਨਵੇਂ ਸ਼ਹਿਰ ਰੋਡ ਵਾਲਾ ਰੋਡ ਸਾਰਾ ਤੁਸੀਂ ਦੇਖ ਲਓ ਕਿ ਉੱਥੇ ਕੈਮਰੇ ਵੀ ਆ, ਲੇਕਿਨ ਕੈਮਰੇ ਆਫ ਪਏ ਹੋਏ ਆ। ਉੱਥੇ ਕਾਫੀ ਦੇਖ ਲਓ ਵੀ ਚੋਰੀ ਦੀਆਂ ਵਾਰਦਾਤਾਂ, ਮਤਲਬ ਕੋਈ ਡਰ ਭੈ ਕਿਸੇ ਨੂੰ ਵੀ ਕੋਈ ਹੈ ਨਹੀਂ।
ਕੋਈ ਡਰ ਮਾਹੌਲ ਨਹੀਂ ਹੈ, ਹੈ ਨਹੀਂ ਉੱਥੇ ਕੁਛ।
ਤੇ ਉਹ ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਜਿਹੜੇ ਸਾਡੇ ਕੈਮਰੇ ਆਫ ਪਏ ਹੋਏ ਆ ਉਹਨਾਂ ਨੂੰ ਔਨ ਕਰਵਾਵਾਂਗੇ ਔਰ ਲਾਈਟਾਂ ਜਿਹੜੀਆਂ ਆਪਣੇ ਬੰਦ ਪਈਆਂ ਹੋਈਆਂ ਉਹ ਵੀ।
ਇਹ ਕੰਮ ਪ੍ਰਸ਼ਾਸਨ ਦਾ ਵਾ ਜਾਂ ਨਗਰ ਨਿਗਮ ਦਾ ਵਾ, ਨਹੀਂ ਜਿਹੜਾ ਤੁਸੀਂ ਕੰਮ ਕਰ ਰਹੇ ਹੋ?
ਹਾਂਜੀ, ਉਹ ਵੀ ਤੁਹਾਡੀ ਬਹੁਤ ਸਹੀ ਗੱਲ ਆ ਤੇ ਬਾਕੀ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆ, ਜਿੰਨਾ ਵੀ ਆਪਣੇ ਫਿਲੌਰ ਦੇ ਵਿੱਚ ਜਿਹੜੀ ਵੀ ਸਾਨੂੰ ਸਮੱਸਿਆ ਕੋਈ ਵੀ ਆ ਰਹੀ ਆ ਤੇ ਉਹ ਪਹਿਲ ਦੇ ਆਧਾਰ ਤੇ ਅਸੀਂ ਕਰਵਾਵਾਂਗੇ। ਸਾਰੇ ਮਿਲ ਜੁਲ ਕੇ ਆਪਣੇ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ।
ਠੀਕ ਹੈ ਜੀ। ਓਕੇ।